ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਰਾਸ਼ਟਰਪਤੀ ਚੋਣਾਂ ਹੋਣ ਜਾ ਰਹੀਆਂ ਨੇ ਔਰ ਇਹਨਾਂ ਰਾਸ਼ਟਰਪਤੀ ਚੋਣਾਂ ਦੇ ਚੱਲਦਿਆਂ ਅਖਾੜਾ ਪੂਰੇ ਤਰੀਕੇ ਦੇ ਨਾਲ ਭਖ ਚੁੱਕਾ ਹੈ। ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਕਮਲਾ ਹੈਰਿਸ ਦੇ ਵਿਚਕਾਰ ਬੀਤੇ ਕੱਲ ਜ਼ਬਰਦਸਤ ਬਹਿਸ ਹੋਈ। ਇਸ ਬਹਿਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਹੈ ਕਿ ਕਮਲਾ ਹੈਰਿਸ ਡੋਨਾਲਡ ਟਰੰਪ ਤੋਂ ਕਿਤੇ ਨਾ ਕਿਤੇ ਅੱਗੇ ਜਾ ਰਹੇ ਨੇ ਅਤੇ ਨਾਲ ਹੀ ਹੁਣ ਡੋਨਾਲਡ ਟਰੰਪ ਨੇ ਇਹ ਕਿਹਾ ਹੈ ਕਿ ਉਹ ਕਮਲਾ ਹੈਰਿਸ ਦੇ ਨਾਲ ਹੋਰ ਕੋਈ ਵੀ ਬਹਿਸ ਦੇ ਵਿੱਚ ਹਿੱਸਾ ਨਹੀਂ ਲੈਣਗੇ। ਡੋਨਾਲਡ ਟਰੰਪ ਨੇ ਕਿਹਾ ਹੈ ਕਿ ਉਹ ਹੁਣ ਕਮਲਾ ਹੈਰਿਸ ਨਾਲ ਕਿਸੇ ਵੀ ਬਹਿਸ ਵਿੱਚ ਹਿੱਸਾ ਨਹੀਂ ਲੈਣਗੇ। ਕਮਲਾ ਹੈਰਿਸ ਨਾਲ ਹਾਲੀਆ ਰਾਸ਼ਟਰਪਤੀ ਬਹਿਸ ਵਿੱਚ ਟਰੰਪ ਨੂੰ ਪਿੱਛੇ ਦੇਖਿਆ ਗਿਆ ਹੈ। ਬਹਿਸ ਤੋਂ ਬਾਅਦ ਕਈ ਮਾਹਰਾਂ ਨੇ ਦਾਅਵਾ ਕੀਤਾ ਹੈ ਕਿ ਕਮਲਾ ਹੈਰਿਸ ਨੇ ਟਰੰਪ ਨੂੰ ਪਛਾੜ ਦਿੱਤਾ ਹੈ। ਹਾਲਾਂਕਿ ਟਰੰਪ ਨੇ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਰਿਪਬਲਿਕਨ ਉਮੀਦਵਾਰ ਟਰੰਪ ਨੇ ਆਪਣੇ social media platform Truth Social ਤੇ ਇਸ ਬਾਰੇ ਲਿਖਿਆ ਹੈ। ਟਰੰਪ ਨੇ ਕਿਹਾ ਕਿ ਕਮਲਾ ਹੈਰਿਸ ਦੀ ਇੱਕ ਹੋਰ ਬਹਿਸ ਲਈ ਬੇਨਤੀ ਦਰਸਾਉਂਦੀ ਹੈ ਕਿ ਉਹ ਮੰਗਲਵਾਰ ਦੀ ਬਹਿਸ ਹਾਰ ਗਈ ਹੈ। ਹੁਣ ਉਹ ਇਸ ਦੀ ਭਰਪਾਈ ਕਰਨ ਲਈ ਦੂਜੇ ਮੌਕੇ ਦੀ ਤਲਾਸ਼ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਅਮਰੀਕਾ 'ਚ ਪੰਜ ਨਵੰਬਰ ਨੂੰ ਰਾਸ਼ਟਰਪਤੀ ਚੋਣਾਂ ਹੋਣ ਜਾ ਰਹੀਆਂ ਨੇ। ਟਰੰਪ ਨੇ ਲਿਖਿਆ ਕਿ ਪੋਲ ਦਿਖਾਉਂਦੇ ਹਨ ਕਿ ਉਹ ਮੰਗਲਵਾਰ ਦੀ ਬਹਿਸ ਜਿੱਤ ਚੁੱਕੇ ਹਨ। ਕਾਮਰੇਡ ਕਮਲਾ ਹੈਰਿਸ ਇਹ ਮੁਕਾਬਲਾ ਹਾਰ ਗਈ ਹੈ ਅਤੇ ਉਸਨੇ ਤੁਰੰਤ ਇੱਕ ਹੋਰ ਬਹਿਸ ਦੀ ਮੰਗ ਕੀਤੀ ਹੈ। ਟਰੰਪ ਨੇ ਅੱਗੇ ਲਿਖਿਆ ਹੈ ਕਿ ਹੁਣ ਕੋਈ ਤੀਜੀ ਬਹਿਸ ਨਹੀਂ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਜੋ ਬਾਈਡਨ ਨਾਲ ਟਰੰਪ ਦੀ ਪਹਿਲੀ ਬਹਿਸ ਜੂਨ ਵਿੱਚ ਹੋਈ ਸੀ, ਜਿਸ ਵਿੱਚ ਟਰੰਪ ਨੂੰ ਬਿਹਤਰ ਲੀਡ ਮਿਲੀ ਸੀ। ਦੂਸਰੀ ਬਹਿਸ ਪਿਛਲੇ ਮੰਗਲਵਾਰ ਕਮਲਾ ਹੈਰਿਸ ਨਾਲ ਹੋਈ, ਜਿਸ ਵਿੱਚ ਮਾਹਰ ਹੈਰਿਸ ਨੂੰ ਅੱਗੇ ਮੰਨਦੇ ਹਨ। ਹੁਣ ਡੋਨਾਲਡ ਟਰੰਪ ਬੇਨਾਮ ਪੋਲਾਂ ਦਾ ਹਵਾਲਾ ਦੇ ਕੇ ਦਾਅਵਾ ਕਰ ਰਹੇ ਹਨ ਕਿ ਕਮਲਾ ਹੈਰਿਸ ਨਾਲ ਬਹਿਸ ਵਿੱਚ ਉਹ ਜਿੱਤ ਰਹੇ ਹਨ। ਇਸ ਦੌਰਾਨ ਟਰੰਪ ਦੇ ਚੱਲ ਰਹੇ ਸਾਥੀ ਜੇਡੀ ਵੈਨਸ ਇੱਕ ਅਕਤੂਬਰ ਨੂੰ ਨਿਊਯਾਰਕ ਵਿੱਚ ਡੈਮੋਕ੍ਰੈਟਿਕ ਉਪ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਟਿਮ ਵਾਲਜ਼ ਨਾਲ ਬਹਿਸ ਵਿੱਚ ਹਿੱਸਾ ਲੈਣ ਲਈ ਤਿਆਰ ਹਨ।